ਉਹ ਤੁਸੀਂ ਸਾਰਿਆਂ ਨੂੰ ਅਜਮਾਇਆ ਵਾ, ਇੱਕ ਵਾਰੀ ਮੈਨੂੰ ਅਜਮਾ ਕੇ ਦੇਖੋ। ਮੈਂ ਕਹਿੰਦਾ ਮੈਂ ਦੂਜੇ ਦਿਨ ਤੁਹਾਡੀ ਵੋਟਾਂ ਦਾ ਮੁੱਲ ਮੋੜ ਦੂੰਗਾ। ਦੂਜੇ ਦਿਨ ਮੈਂ ਕੀ ਕਰ ਦੂੰਗਾ, ਵੇਖੋ ਤਾਂ ਸਹੀ ਕੀ ਕਰ ਸਕਦਾ ਮੈਂ। ਇੱਕ ਵਾਰ ਤੇ ਬੰਦੇ ਨੂੰ ਇੱਕ ਵਾਰ ਦੇਖੋ ਸਹੀ। ਟਾਈਮ ਨਹੀਂ, ਮੈਂ ਕੱਲ ਆਪਣੀ ਵਾਈਫ ਦਾ ਅੰਮ੍ਰਿਤਸਰ ਤੋਂ ਕਰਨਾ ਫਾਰਮ ਦਾ।
ਤੁਸੀਂ ਕਹਿ ਰਹੇ ਕਿ ਤੁਸੀਂ ਲੜਨਾ।
ਨਹੀਂ, ਵਾਈਫ ਨੇ ਅੰਮ੍ਰਿਤਸਰ, ਮੇਰਾ ਹੀ ਹੋ ਗਿਆ। ਮੇਰੀ ਘਰ ਵਾਲੀ ਮੈਂ ਬਾਹਰ ਥੋੜੀ ਕਰ ਦੇਣੀ ਜਦੋਂ ਇਲੈਕਸ਼ਨ ਜਿੱਤੇਗੀ ਜਾਂ ਹਾਰੇਗੀ। ਇਹਦਾ ਮੈਂ ਤੁਹਾਨੂੰ ਲਿਖ ਕੇ ਥੋੜੀ, ਇਹ ਮੇਰੀ ਵਾਈਫ ਹੈ, ਇਹਨੂੰ ਮੈਂ ਜਿਤਾਉਣਾ ਵਾ, ਇਹ ਜਿੱਤੇਗੀ, ਮੈਂ ਵੀ ਜਿੱਤੂੰਗਾ।
ਲੜਨ ਲਈ ਤਾਂ ਕਾਫੀ ਫੰਡ ਵੀ ਚਾਹੀਦਾ ਹੁੰਦਾ।
ਜਿੱਤਾਂਗੇ, ਫੰਡ ਦੀ ਲੋੜ ਨਹੀਂ, ਆਪਾਂ ਪੈਦਲ ਹੀ ਨਿਕਲ ਪੈਣਾ। ਆਪਾਂ ਜੇ ਰੋਟੀ ਖਾਧੀ ਠੀਕ ਆ, ਜੇ ਨਹੀਂ ਤਾਂ ਕੋਈ ਨਹੀਂ, ਇੱਦਾਂ ਆਪਾਂ ਚੱਲ ਪੈਣਾ। ਆਪਾਂ ਨੂੰ ਕੀ ਆ ਭਾਜੀ, ਆਪਾਂ ਫਕੀਰ ਬੰਦੇ, ਸਾਨੂੰ ਕੀ, ਸਾਨੂੰ ਚੋਣਾਂ ਨਾਲ ਕੀ ਆ, ਸਾਡੀ ਪਰਮਾਤਮਾ ਮਾਤਾ ਰਾਣੀ ਸੁਣੇਗੀ।
ਚੋਣ ਪ੍ਰਚਾਰ ਕਿਵੇਂ ਕਰੋਗੇ? ਚੋਣ ਪ੍ਰਚਾਰ
ਦੋ ਹੀ ਮੁੱਦੇ ਆ, ਉਹ ਮੈਂ ਤੁਹਾਨੂੰ ਅੱਜ ਨਹੀਂ ਦੱਸਣੇ, ਉਹ ਮੈਂ ਤੁਹਾਨੂੰ ਜਦੋਂ ਜਿੱਤਣ ਤੋਂ ਬਾਅਦ ਦੱਸੂਗਾ। ਬਚ ਕੇ ਰਹੀਂ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ, ਉਹ ਦਿੱਲੀ ਨੂੰ ਦੱਬ ਲੈਂਦੇ ਇਹਨੂੰ ਜਨਾਬ ਕਹਿੰਦੇ ਆ। ਬਸ ਜੀ ਮਿਹਰਬਾਨੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak ਤੇ ਪੰਜਾਬ ਦੀ 13 ਲੋਕ ਸਭਾ ਸੀਟਾਂ ਤੇ ਚੁਣਾਵ ਹੋਣ ਜਾ ਰਹੇ ਨੇ ਤੇ ਜਿਸ ਨੂੰ ਲੈ ਕੇ ਕੱਲ ਨੋਟੀਫਿਕੇਸ਼ਨ ਨਾਮਜ਼ਦਗੀ ਦਾ ਜਿਹੜਾ ਜਾਰੀ ਹੋ ਚੁੱਕਾ ਹੈ ਤੇ ਇਸ ਸਮੇਂ ਅਸੀਂ ਜਲੰਧਰ ਦੇ ਜਿਹੜੇ ਡੀਸੀ ਕੰਪਲੈਕਸ ਵਿੱਚ ਮੌਜੂਦ ਹੈ ਔਰ ਸਾਡੇ ਨਾਲ ਇਸ ਸਮੇਂ ਜਿਹੜੇ ਨੀਟੂ ਸ਼ਟਰਾਂ ਵਾਲੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਉਹ ਜਿਹੜੇ ਪਹਿਲੇ ਕੈਂਡੀਡੇਟ ਨੇ ਜਿਹੜੇ ਆਪਣੀ ਨਾਮਜ਼ਦਗੀ ਭਰ ਕੇ ਆਏ ਨੇ ਤੇ ਉਹਨਾਂ ਦੇ ਨਾਲ ਜਿਹੜੇ ਬੇਗਮਪੁਰਾ ਸਾਂਝਾ ਫਰੰਟ ਜਿਹੜੀ ਪਾਰਟੀ ਹੈ ਉਹਨਾਂ ਦੇ ਪ੍ਰਧਾਨ ਜਿਹੜੇ ਨੇ ਉਹ ਵੀ ਨਾਲ ਆਏ ਨੇ ਤੇ ਇਸ ਸਮੇਂ ਸਾਡੇ ਨਾਲ ਨੀਟੂ ਸ਼ਟਰਾਂ ਵਾਲੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਨੀਟੂ ਜੀ, ਨੀਟੂ ਜੀ, ਨੀਟੂ ਜੀ, ਨਾਮਜ਼ਦਗੀ ਭਰਨ ਆਏ ਸੀਗੇ ਤੇ ਨਾਮਜ਼ਦਗੀ ਭਰੀ ਗਈ ਹੈ।
ਇਹ ਸਾਡੇ ਪਿਆਰ ਕਰਦੇ ਸੀ ਇਹਨਾਂ ਨੂੰ। ਇੱਧਰ ਆਓ ਜੇ ਇਧਰ ਆ। ਹਾਂਜੀ ਜੀ, ਭਰੀ ਗਈ ਜੀ ਤੇ ਬੜਾ ਵਧੀਆ ਲੱਗਾ ਜੀ ਭਰ ਕੇ ਸਾਰਿਆਂ ਨੂੰ, ਔਰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ। ਔਰ ਇਹ ਕਵਾਂਗੇ ਸਾਰੇ ਜਣੇ ਸਾਨੂੰ ਵੋਟ ਪਾ ਕੇ ਇੱਕ ਵਾਰ ਜਿਤਾਓ ਜੀ, ਹੱਥ ਜੋੜ ਕੇ ਬੇਨਤੀ ਹੈ ਜੀ।
ਜੇ ਗੱਲ ਕੀਤੀ ਜਾਵੇ ਕਿ ਤੁਸੀਂ ਦੋ ਜਗ੍ਹਾ ਤੋਂ ਇਲੈਕਸ਼ਨ ਲੜਨੇ ਸੀਗੇ, ਫਿਰ
ਨਹੀਂ, ਦੋ ਜਗ੍ਹਾ ਤੇ, ਤਿੰਨ ਜਗ੍ਹਾ ਤੇ, ਅੰਮ੍ਰਿਤਸਰ, ਵਾਰਾਣਸੀ ਤੇ ਜਲੰਧਰ।
ਵਾਰਾਣਸੀ ਤਾਂ ਵੋਟਾਂ ਵੀ ਪੈ ਗਈਆਂ ਨੇ ਕਿਉਂਕਿ ਕੱਲ ਪੀਐਮ ਸਾਹਿਬ ਵੋਟ ਕਰਕੇ ਆਏ ਨੇ।
ਭਾਜੀ ਨਹੀਂ ਪਈਆਂ, ਨਹੀਂ ਪਈਆਂ, ਐਵੇਂ ਕਰਕੇ ਨਹੀਂ ਕਰਕੇ ਹਜੇ ਨਹੀਂ ਕੀਤੀ।
ਅੱਛਾ, ਤੇ ਜੇ ਗੱਲ ਕੀਤੀ ਜਾਵੇ ਹੁਣ ਤੁਸੀਂ ਨਾਮਜ਼ਦਗੀ ਭਰਤੀ ਹੈ, ਕੀ ਲੱਗਦਾ ਹੈ ਕਿ ਜਲੰਧਰ ਦੇ ਲੋਕ ਤੁਹਾਨੂੰ ਕਿਉਂ ਵੋਟ ਕਰਨਗੇ?
ਦੇਖੋ, ਤੁਸੀਂ ਸਾਰਿਆਂ ਨੂੰ ਅਜਮਾਇਆ ਵਾ, ਇੱਕ ਵਾਰੀ ਮੈਨੂੰ ਅਜਮਾ ਕੇ ਦੇਖੋ। ਮੈਂ ਕਹਿੰਦਾ ਮੈਂ ਦੂਜੇ ਦਿਨ ਤੁਹਾਡੀ ਵੋਟਾਂ ਦਾ ਮੁੱਲ ਮੋੜ ਦੂੰਗਾ। ਦੂਜੇ ਦਿਨ ਮੈਂ ਕੀ ਕਰ ਦੂੰਗਾ, ਵੇਖੋ ਤਾਂ ਸਹੀ ਕੀ ਕਰ ਸਕਦਾ ਮੈਂ। ਇੱਕ ਵਾਰ ਤੇ ਬੰਦੇ ਨੂੰ ਇੱਕ ਵਾਰ ਦੇਖੋ ਸਹੀ। ਉਹ ਇੰਨੀਆਂ ਪਾਰਟੀਆਂ ਦੇਖ ਲਿਆ, ਚਰਨਜੀਤ ਚੰਨੀ ਦੇਖ ਲਿਆ, ਰਿੰਕੂ ਦੇਖ ਲਿਆ, ਆਹ ਦੇਖੋ ਪਾਰਟੀ ਇੱਧਰ ਉੱਧਰ ਦੌੜ ਕੇ ਵੱਡੇ ਵੱਡੇ ਜਿਹੜੇ ਬੰਦੇ ਆ ਸਾਰੇ ਇੱਧਰ ਉੱਧਰ ਹੋ ਗਏ। ਤੇ ਜਿੰਦਰ ਬਿੱਟੂ ਦੇਖ ਲਓ ਕਿੱਦਾਂ ਸੀਗਾ ਉੱਥੇ ਲੁਧਿਆਣਾ ਸਾਹਿਬ, ਟੀਟੂ ਬਾਣੀਆ ਖੜਾ, ਉਹ ਜਿੱਤੂਗਾ। ਜਿਹੜੇ ਸਾਡੇ ਪੰਜਾਬ 'ਚ 13 ਕੈਂਡੀਡੇਟ ਆ, ਮੈਂ 13 ਦੇ 13 ਦੇ ਮਗਰ ਜ਼ੋਰ ਲਾ ਰਿਹਾ। ਔਰ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ ਜਿਹੜੇ ਬੈਂਕ ਵਾਲੇ ਬੰਦੇ ਹੈਗੇ, ਬੰਦੇ ਬੜੇ ਗਲਤ ਵਾ, ਇਹ ਬੈਂਕ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਮੈਂ ਖਾਤਾ ਖੁਲਾਉਣ ਗਿਆ, ਮੈਨੂੰ 3 ਦਿਨ ਇਹਨਾਂ ਨੇ ਬਹੁਤ ਖੱਜਲ ਕੀਤਾ, ਉਹ ਬੜਾ ਜ਼ਿਆਦਾ ਖੱਜਲ ਕੀਤਾ ਇਹਨਾਂ ਨੇ। ਮੈਂ ਪਰ ਕਹਿੰਦੇ ਜਿਹੜਾ ਇਲੈਕਸ਼ਨ ਲੜਦਾ ਉਹਦਾ ਖਾਤਾ ਨਹੀਂ ਖੁੱਲਦਾ। ਮੈਂ ਕਿਹਾ ਕਮਾਲ ਹੋ ਗਈ ਹੈ ਯਾਰ, ਇਹ ਤੇ ਯਾਰ ਇਹ ਕਿੱਥੋਂ ਦਾ ਦੇਸ਼ ਆ ਗਿਆ। ਮੈਂ ਕਿਹਾ ਵੀ ਤੁਸੀਂ ਤਾਂ, ਮੈਂ ਕਿਹਾ ਚਾਈਨਾ ਤੋਂ ਵੀ ਅੱਗੇ ਨਿਕਲ ਗਏ ਹੋ, ਚਾਈਨਾ ਸਾਡੇ ਪਿੱਛੇ ਆ। ਮੈਂ ਕਿਹਾ ਫਿਰ ਇਹਦਾ ਮਤਲਬ
ਗੁਪਚੁਪ ਤਰੀਕੇ ਨਾਲ ਤੁਸੀਂ ਆਏ ਤੇ ਨੋਮੀਨੇਸ਼ਨ ਜਿਹੜਾ ਤੁਸੀਂ ਦਾਖਲ,
ਨਹੀਂ, ਗੁਪਚੁਪ ਨਹੀਂ ਆਇਆ ਮੈਂ ਆਪਣੇ, ਦੇਖੋ ਮੇਰੇ ਕੋਲ ਟਾਈਮ ਹੈ ਨਹੀਂ, ਮੈਂ ਕੱਲ ਆਪਣੀ ਵਾਈਫ ਦਾ ਅੰਮ੍ਰਿਤਸਰ ਤੋਂ ਕਰਨਾ ਫਾਰਮ ਦਾ।
ਤੁਸੀਂ ਕਹਿ ਰਹੇ ਕਿ ਤੁਸੀਂ ਲੜਨਾ।
ਨਹੀਂ ਨਹੀਂ, ਵਾਈਫ ਨੇ ਅੰਮ੍ਰਿਤਸਰ, ਮੇਰਾ ਹੀ ਹੋ ਗਿਆ। ਮੇਰੀ ਘਰ ਵਾਲੀ ਮੈਂ ਬਾਹਰ ਥੋੜੀ ਕਰ ਦੇਣੀ ਜਦੋਂ ਇਲੈਕਸ਼ਨ ਜਿੱਤੇਗੀ ਜਾਂ ਹਾਰੇਗੀ। ਇਹਦਾ ਮੈਂ ਤੁਹਾਨੂੰ ਲਿਖ ਕੇ ਥੋੜੀ, ਇਹ ਮੇਰੀ ਵਾਈਫ ਹੈ, ਇਹਨੂੰ ਮੈਂ ਜਿਤਾਉਣਾ ਵਾ, ਇਹ ਜਿੱਤੇਗੀ, ਮੈਂ ਵੀ ਜਿੱਤੂੰਗਾ, ਫਿਰ ਆਪਾਂ ਲੋਕਾਂ ਦਾ ਕੰਮ ਕਰਾਂਗੇ ਦੱਬ।
ਪਰ ਪਿਛਲੀ ਵਾਰ ਵੀ ਤੁਸੀਂ ਖੜੇ ਸੀ, ਉਤੋਂ ਲਗਾਤਾਰ ਜਿਹੜੇ ਤੁਸੀਂ ਚੋਣਾਂ ਲੜਦੇ ਆਏ ਨੂੰ, ਲੋਕ ਜਿਹੜੇ ਨੇ ਵੋਟ ਕਿਵੇਂ ਦੀ ਕਰਦੇ ਆ?
ਹੁਣ ਮੈਂ ਤੁਹਾਨੂੰ ਇੱਕ ਗੱਲ ਮੁਕਾਣ ਲੱਗਾ। ਬਚ ਕੇ ਰਹੀਂ ਤੂੰ ਦਿੱਲੀਏ, ਬਚ ਕੇ ਇਹਨਾਂ ਗਰਮ ਖਿਆਲੀਆਂ ਤੋਂ, ਮੇਰੇ ਬਾਰੇ ਪੁੱਛ ਲਵੀਂ ਤੂੰ ਇਹਨਾਂ ਵਜ਼ਾਨੀਆਂ ਤੋਂ। ਸ਼ੁਰੂ ਤੋਂ ਹੀ ਪੁੱਠਾ ਸਾਡਾ ਏ ਹਿਸਾਬ ਕਹਿੰਦੇ ਆ, ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ, ਉਹ ਦਿੱਲੀ ਨੂੰ ਦੱਬ ਲੈਂਦੇ ਇਹਨੂੰ ਜਨਾਬ ਕਹਿੰਦੇ ਆ। ਬਸ ਜੀ, ਮਿਹਰਬਾਨੀ।
ਇਲੈਕਸ਼ਨ ਕਿਵੇਂ ਲੜੋਗੇ? ਕਿਉਂਕਿ ਇਲੈਕਸ਼ਨ ਲੜਨ ਲਈ ਤਾਂ ਕਾਫੀ ਫੰਡ ਵੀ ਚਾਹੀਦਾ ਹੁੰਦਾ।
ਜਿੱਤਾਂਗੇ ਜੀ, ਜਿੱਤਾਂਗੇ, ਫੰਡ ਦੀ ਲੋੜ ਨਹੀਂ, ਆਪਾਂ ਪੈਦਲ ਹੀ ਨਿਕਲ ਪੈਣਾ। ਆਪਾਂ ਜੇ ਰੋਟੀ ਖਾਧੀ ਠੀਕ ਆ, ਜੇ ਨਹੀਂ ਤਾਂ ਕੋਈ ਨੀ, ਏਦਾਂ ਆਪਾਂ ਚੱਲ ਪੈਣਾ। ਆਪਾਂ ਨੂੰ ਕੀ ਆ ਭਾਜੀ, ਆਪਾਂ ਫਕੀਰ ਬੰਦੇ, ਸਾਨੂੰ ਕੀ, ਸਾਨੂੰ ਚੋਣਾਂ ਨਾਲ ਕੀ ਆ।
ਚੋਣ ਪ੍ਰਚਾਰ ਕਿਵੇਂ ਕਰੋਗੇ?
ਸਾਡੀ ਪਰਮਾਤਮਾ ਮਾਤਾ ਰਾਣੀ ਸੁਣੇਗੀ, ਮਾਤਾ ਚਿੰਤਪੁਰਨੀ ਜ਼ਰੂਰ ਜਿਤਾਊਗੀ ਸਾਨੂੰ।
ਲੋਕਾਂ ਨੂੰ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਚੋਣ ਪ੍ਰਚਾਰ
ਦੋ ਹੀ ਮੁੱਦੇ ਆ, ਉਹ ਮੈਂ ਤੁਹਾਨੂੰ ਅੱਜ ਨਹੀਂ ਦੱਸਣੇ, ਉਹ ਮੈਂ ਤੁਹਾਨੂੰ ਜਦੋਂ ਜਿੱਤਣ ਤੋਂ ਬਾਅਦ ਦੱਸੂਗਾ।
ਤੇ ਜਦੋਂ ਲੋਕਾਂ ਨੂੰ ਮੁੱਦੇ ਨਹੀਂ ਪਤਾ ਹੋਊਗੇ ਤੇ ਨਹੀਂ, ਲੋਕਾਂ ਨੂੰ ਮੁੱਦੇ ਨਹੀਂ ਪਤਾ ਹੋਊਗੇ ਤਾਂ ਕਿਵੇਂ ਤੁਹਾਨੂੰ ਵੋਟ ਕਰੂਗੇ?
ਦੂਜੇ ਦਿਨ ਦੱਸੂਗਾ ਨਾ ਮੈਂ। ਇਹਨਾਂ ਨੇ ਮੇਰੇ ਮੁੱਦੇ ਚੋਰੀ ਕਰ ਲੈਣੇ ਆ। ਜੇ ਮੈਂ 4 ਘੰਟੇ ਪ੍ਰਧਾਨ ਮੰਤਰੀ ਬਣ ਕੇ ਮੈਂ ਇੰਡੀਆ ਅਮੀਰ ਕਰ ਸਕਦਾ ਨਾ, ਇਹ ਵੀ ਕਰਕੇ ਦਿਖਾ ਦੂੰਗਾ ਮੈਂ।
ਤੁਸੀਂ ਕਦੋਂ ਬਣੇ ਸੀ?
ਮੈਂ ਬਣੂੰਗਾ, ਜੇ ਬਣੂੰਗਾ, ਮੌਕਾ ਮਿਲੇ ਤੇ।
ਤੁਸੀਂ ਕਹਿ ਰਹੇ ਨਾ 4 ਘੰਟੇ ਬਣੇ ਸੀ।
ਜੇ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾਵਾਂ ਤੇ ਮੈਂ ਇੰਡੀਆ ਅਮੀਰ ਕਰ ਦੂੰਗਾ।
ਪ੍ਰਧਾਨ ਮੰਤਰੀ ਬਣਨ ਨੂੰ ਕਿੰਨੇ ਕੁ ਤੁਹਾਨੂੰ ਪਤਾ ਹੈਗਾ ਸੀਟਾਂ ਚਾਹੀਦੀਆਂ ਨੇ?
ਉਹੀ ਤੇ ਚੱਕਰ ਆ ਫਿਰ ਨਾ, ਤਾਂ ਹੀ ਤੇ ਚੱਕਰ ਪੈਣ ਡਿਆ। ਕੋਈ ਨਹੀਂ, ਚਲੋ ਮਿਲਦੇ ਆ ਜੀ। ਬੜੀ ਮਿਹਰਬਾਨੀ ਤੁਹਾਡੀ, ਤੁਹਾਡੇ ਚੈਨਲ ਦੀ, ਤੇ ਬਹੁਤ ਛੇਤੀ ਅਪਡੇਟ ਤੁਹਾਨੂੰ ਵੱਡੀ ਦਵਾਂਗੇ। ਇੱਕ ਮੈਂ ਬਹੁਤ ਵੱਡੀ ਖਬਰ ਲੈ ਕੇ ਆਇਆ ਵਾਂ, ਪਰ ਮੈਂ ਹਜੇ ਨਹੀਂ ਦੱਸਣੀ। ਜਿੱਦਣ ਮੈਨੂੰ ਸਿੰਬਲ ਮਿਲੂਗਾ ਨਾ, ਉਦਣ ਉਹ ਪਟਾਕਾ ਫੋੜਿਆ ਜਾਊਗਾ ਤੇ ਲੋਕੀ ਦੇਖਣਗੇ ਯਾਰ ਇਹ ਕੀ ਹੋ ਗਿਆ।
ਸਿੰਬਲ ਕੀ ਹੈ ਤੁਹਾਡਾ?
ਮੈਂ ਏਦਾਂ ਨਹੀਂ ਦੱਸਣਾ ਜੀ, ਏਦਾਂ ਨਹੀਂ ਕੁਝ।
ਕਦੋਂ ਦੱਸੋਗੇ? ਵੋਟਾਂ ਦੇ ਬਾਅਦ?
ਮੈਨੂੰ ਭਾਜੀ ਇੱਕ ਵਾਰੀ ਨਿਸ਼ਾਨ ਮਿਲਣ ਦਿਓ, ਮੈਂ ਤੁਹਾਨੂੰ ਦੱਸੂਗਾ। ਦਿਨ ਸਾਰੀ ਦੁਨੀਆ ਦੀ ਇੱਕੋ ਇੱਕੋ ਜਗ੍ਹਾ ਮੇਰੇ ਤੇ ਹੀ ਅੱਖ ਹੋਏਗੀ ਵੀ ਇਹ ਬੰਦਾ ਕੀ ਕਰਨ ਲੱਗਾ ਹੁਣ।
ਨਹੀਂ, ਫਿਲਹਾਲ ਤੁਸੀਂ 13 ਕੈਂਡੀਡੇਟ ਦੀ ਗੱਲ ਕਰਦੇ ਹੋ ਤੇ 13 ਕੈਂਡੀਡੇਟ ਕਿਹੜੇ ਹੋਣਗੇ ਪੰਜਾਬ 'ਚ?
ਮੈਂ ਦੱਸਿਆ ਇਸ ਬਾਰੇ ਕੁਛ ਨਹੀਂ ਕਰਨਾ ਜੀ। ਦੇਖੋ, ਜੇ ਤੁਸੀਂ ਕਰੋ ਰਾਜਪੁਰੇ ਦੇ ਵਿੱਚ ਨੰਨਾ ਚਾਹ ਵਾਲਾ ਪੁੱਛ ਲਓ, ਉਹਦੀ ਸੀਟ ਨਿਕਲੀ ਪਈ ਆ। ਬੜੀਆਂ ਰੋਜ਼ ਧਮਕੀਆਂ ਆ ਰਹੀਆਂ, ਬੜੀਆਂ ਧਮਕੀਆਂ ਆ ਰਹੀਆਂ।
ਕੌਣ ਦੇ ਰਿਹਾ?
ਲੀਡਰ ਦਿੰਦੇ ਹੁੰਦੇ, ਹੋਰ ਕਿਹਨੇ ਦੇਣੀਆਂ?
ਕੋਈ ਨਾਮ?
ਨਾਮ ਨਹੀਂ ਲੈਣਾ। ਉਹ ਕਹਿੰਦੇ ਵੀ ਏਡੀ ਏਡੀ ਪਾਰਟੀ ਆ, ਤੂੰ ਸਾਡਾ ਨਾਮ ਬਦਨਾਮ ਕਰਦਾ। ਕੋਈ ਕਹਿੰਦਾ ਤੂੰ ਮੇਰਾ, ਮੈਂ ਨਾਮ ਲੈਣਾ ਹੀ ਨਹੀਂ। ਮੈਂ ਕਿਹਾ ਮੈਂ ਨਾਮ ਨਹੀਂ ਲੈਣਾ, ਤੁਹਾਡੀ ਰਿਕਾਰਡਿੰਗਾਂ ਲਾਈਆਂ, ਮੈਂ ਤੁਹਾਡੀ ਰਿਕਾਰਡਿੰਗ ਕੱਲੀ ਕੱਲੀ ਕਰਕੇ ਆਪਣੇ ਨੈਟ ਤੇ, ਆਪਣੇ YouTube ਤੇ ਉੱਪਰ ਚਾੜੂੰਗਾ ਮੈਂ। ਹੋਰ ਕੱਢੋ ਧਮਕੀਆਂ, ਕਿੰਨੀਆਂ ਕੱਢਣੀਆਂ ਤੁਸੀਂ ਕੱਢੋ।
ਪਿਛਲੀ ਵਾਰ ਤਾਂ ਤੁਸੀਂ ਵੀ ਕਿਹਾ ਤੁਹਾਨੂੰ ਵੀ ਧਮਕੀਆਂ ਆਈਆਂ ਸੀ।
ਭਾਜੀ, ਮੈਂ ਤਾਂ ਤੁਹਾਨੂੰ ਦੱਸਣ ਡਿਆ ਵੀ ਮੈਂ ਡਿਟੇਲ ਇੱਕ ਬੰਦਾ ਹੋਵੇ ਦੱਸਾਂ। ਹੁਣ ਹੀਰਾ ਪਨੀਰ ਵਾਲਾ, ਉਹ ਨਾ ਮੇਰਾ ਕੋਈ ਲੈਣਾ ਨਾ ਦੇਣਾ, ਉਹ ਮੇਰੇ ਤੇ ਨੋਟਿਸ ਕੱਢੀ ਫਿਰਦਾ। ਉਹ ਮੈਂ ਕਿਹਾ, ਕਹਿੰਦਾ ਤੂੰ ਇੱਥੇ ਇਲੈਕਸ਼ਨ ਲੜ ਸਕਦਾ। ਇਹ ਨਹੀਂ ਰਾਈਟ ਹੈਗਾ, ਜਿਹੜਾ ਜਿੱਥੇ ਮਰਜ਼ੀ ਇਲੈਕਸ਼ਨ ਲੜ ਸਕਦਾ। ਇਦਾਂ ਨਹੀਂ ਕਿਸੇ ਨੂੰ ਆਪਾਂ ਕਿਸੇ ਦਾ ਗਲਾ ਦੱਬ ਕੇ ਉਹਨੂੰ ਅਸੀਂ ਜ਼ਬਰਦਸਤੀ ਨਹੀਂ ਕੁਝ ਕਹਿ ਸਕਦੇ। ਹੁਣ ਹੀਰਾ ਪਨੀਰ ਵਾਲੇ ਪਤਾ ਨਹੀਂ ਕਿੰਨੇ ਕੁ ਨੋਟਿਸ ਕਰ ਦਿੱਤੇ ਮੇਰੇ ਖਿਲਾਫ, ਮੈਂ ਇਹ ਕਰ ਦੂੰ, ਮੈਂ ਉਹ। ਮੈਂ ਕਿਹਾ ਤੂੰ ਜੋ ਕਰਨਾ ਮੇਰਾ ਕਰ ਲਈ ਵੋਟਾਂ ਤੋਂ ਬਾਅਦ ਭਰਾਵਾ, ਮੈਂ ਇਲੈਕਸ਼ਨ ਦਾ ਆਪਣੀ ਵੋਟੀ ਨੂੰ ਅੰਮ੍ਰਿਤਸਰ ਤੇ ਖੜਾ ਕਰਨਾ ਤੇ ਕਰਨਾ। ਲੱਖਾਂ ਹੀ ਧਮਕੀਆਂ ਆ ਗਈਆਂ ਭਾਜੀ, ਕਹਿੰਦਾ ਮੇਰੇ ਕੋਲ ਇਦਾਂ ਦੇ ਬੰਦੇ, ਮੇਰੇ ਕੋਲ ਉਦਾਂ ਦੇ ਬੰਦੇ। ਮੈਂ ਕਿਹਾ ਜਿੱਦਾਂ ਦੇ ਮਰਜ਼ੀ ਬੰਦੇ ਯਾਰ, ਅਸੀਂ ਮਰ ਜਾ ਮਾਰ ਹੀ ਜਾਏਗਾ, ਹੋਰ ਕੀ ਕਰੇਗਾ?
ਕੀ ਗੱਲ, ਪਨੀਰ ਨਹੀਂ ਉਹਨਾਂ ਦਾ ਖਾਧਾ ਕਿ ਕਿਸੇ ਹੋਰ ਦਾ?
ਮੈਂ ਕਹਿੰਦਾ ਵੀ ਮਰਨ ਤੋਂ ਇਲਾਵਾ ਅੱਗੇ ਹੈ, ਮੌਤ ਤੋਂ ਅੱਗੇ ਕੁਝ ਵੀ ਨਹੀਂ ਭਾਜੀ।
ਨਹੀਂ, ਪਨੀਰ ਨਹੀਂ ਖਾਧਾ ਤਾਂ ਕਰਕੇ ਬੋਲਦੇ।
ਮਾੜੇ ਬੰਦੇ ਨੂੰ ਹਰ ਕੋਈ ਮਾਰਦਾ। ਤੂੰ ਮਾਰ ਖਾ ਨਰਿੰਦਰ ਮੋਦੀ ਸਾਹਿਬ ਨੂੰ, ਤੂੰ ਮਾਰ ਖਾ ਭਗਵੰਤ ਮਾਨ ਨੂੰ, ਕਹਿ ਖਾ ਇੱਕ ਵਾਰੀ ਤੂੰ ਸਾਡੇ ਤੇ ਨੋਟਿਸ ਭੇਜਦਾ, ਉਹਨਾਂ ਨੂੰ ਨੋਟਿਸ ਭੇਜ ਕੇ ਦੇਖ, ਤੈਨੂੰ ਅਗਲੇ ਘਰ ਆ ਕੇ ਕੁੱਟ ਕੇ ਜਾਊਗੇ।
ਤੁਹਾਨੂੰ ਕੀ ਨੋਟਿਸ ਭੇਜਿਆ?
ਬੜੇ ਨੋਟਿਸ ਭੇਜੇ ਭਾਜੀ ਉਹਨੇ।
ਕੀ?
ਉਹ ਛੱਡੋ, ਚਲੋ ਕੋਈ ਨਹੀਂ।
ਅੱਛਾ, ਮੈਨੂੰ ਇਹ ਤਾਂ ਦੱਸ ਦਿਓ ਹੁਣ ਤੁਹਾਨੂੰ ਕਿੰਨੇ ਗਨਮੈਨ ਅਲਾਟ ਕੀਤੇ ਨੇ?
ਜਾਣਾ ਨਹੀਂ ਸਾਹਿਬ ਉਹਨਾਂ ਨੇ।
ਗਨਮੈਨ ਕਿੰਨੇ ਅਲਾਟ ਕੀਤੇ ਨੇ ਸਰ?
ਚਲ ਗਏ, ਕੋਈ ਨਹੀਂ। ਹਾਂਜੀ, ਨਹੀਂ ਭਾਜੀ, ਭਰਾ ਵਾ ਆਪਣੇ, ਗਨਮੈਨ ਥੋੜੀ ਹੈਗੇ ਆਪਣੇ ਭਰਾ ਵਾ।
ਨੀਟੂ ਜੀ, ਕਿੰਨੇ ਗਨਮੈਨ ਅਲਾਟ ਹੋਏ?
ਪੰਜਾਬ ਜਿਹੜੀ ਸਿਕਿਉਰਿਟੀ ਹੈ ਨਾ ਪੰਜਾਬ ਦੀ, ਪੰਜਾਬ ਪੁਲਿਸ ਇੱਕ ਨੰਬਰ 1 ਤੇ ਹੈ।
ਸਿਕਿਉਰਿਟੀ ਦੀ ਗੱਲ ਕਰ ਰਹੇ
ਸਿਰਫ ਪੰਜਾਬ ਪੁਲਿਸ ਨੂੰ ਐਕਸ਼ਨ ਨਹੀਂ ਲੈਣ ਦਿੰਦੀ ਇਹ, ਸਿਰਫ ਜਿਹੜੇ ਲੀਡਰ ਆ ਕੇ ਉਹਨਾਂ ਦੇ ਕੰਮ 'ਚ ਦਖਲਅੰਦਾਜ਼ੀ ਦਿੰਦੇ ਆ, ਨਹੀਂ ਤੇ ਪੰਜਾਬ ਪੁਲਿਸ ਤੇ ਬਹੁਤ ਅੱਗੇ ਹੈ।
ਪ੍ਰੋਵਾਈਡ ਕਿੰਨੀ ਹੋਈ ਚੋਣ ਪ੍ਰਸ਼ਾਸਨ ਤੋਂ ਤੁਹਾਨੂੰ ਸਿਕਿਉਰਿਟੀ? ਕਿੰਨੇ ਲੋਕ ਪ੍ਰੋਵਾਈਡ?
ਦੋ ਬੰਦੇ ਹੋਏ ਭਾਜੀ।
ਦੋ ਬੰਦੇ ਹੋਏ ਨੇ। ਤੇ ਉਹਨਾਂ ਨੂੰ ਕਿਵੇਂ ਲੈ ਕੇ ਫਿਰ ਚੋਣ ਪ੍ਰਚਾਰ ਕਰੋਗੇ?
ਯਾਰ ਭਾਜੀ ਭਰਾ ਵਾ ਆਪਣੇ, ਤੁਹਾਨੂੰ ਦੱਸਿਆ, ਆਪਣੇ ਕੋਈ ਫਰਕ ਹੀ ਨਹੀਂਗਾ ਕੋਈ।
ਮਤਲਬ ਤੁਸੀਂ ਕਿਹਾ ਪੈਦਲ ਜਾਓਗੇ, ਪੈਦਲ ਉਹਨਾਂ ਨੂੰ ਵੀ ਨਾਲ?
ਉਹ ਕੋਈ ਚੱਕਰ ਨਹੀਂ, ਫਿਰ ਨਾਲ ਹੀ ਹੈ ਸਾਰਾ ਕੁਝ, ਸਾਰਾ ਕੁਝ ਨਾਲ ਹੀ ਹੈ ਜੀ। ਜੇ ਆਪਾਂ ਜਹਾਜ਼ ਜਾਵਾਂਗੇ, ਉਹਨਾਂ ਨੂੰ ਜਹਾਜ਼ 'ਚ ਹੀ ਲੈ ਕੇ ਜਾਵਾਂਗੇ।